ਦੋਸਤੋ, ਅੱਜ ਅਸੀਂ ਕਰਾਂਗੇ ਬੇਹੱਦ ਸੌਖਾ pranayam, ਜਿਸ ਨੂੰ ਕਰਨ ਨਾਲ ਸਾਡੇ ਫੇਫੜੇ ਮਜ਼ਬੂਤ ਹੋਣਗੇ, ਸਾਡੀ ਇਮਿਊਨਿਟੀ ਪਾਵਰ ਵਧੇਗੀ, ਸਾਨੂੰ ਖੰਘ, ਖਾਂਸੀ, ਜ਼ੁਕਾਮ ਨਾਂ ਦੀ ਕੋਈ ਚੀਜ਼ ਨਹੀਂ ਹੋਵੇਗੀ। ਜੇਕਰ ਸਾਨੂੰ ਖੰਘ, ਖਾਂਸੀ, ਜ਼ੁਕਾਮ ਹੋ ਵੀ ਜਾਂਦਾ ਤਾਂ ਜਲਦੀ ਠੀਕ ਹੋ ਜਾਵੇਗਾ। ਬੇਹੱਦ ਸੌਖੀ ਐਕਸਰਸਾਈਜ਼। ਕੀ ਕਰਨਾ ਅਸੀਂ? ਸਵੇਰੇ ਉੱਠਾਂਗੇ ਪਹਿਲਾਂ ਤੇ ਖੁੱਲ੍ਹੀ ਹਵਾ ਵੇਖਾਂਗੇ, ਜਿੱਥੇ ਹੋਵੇ ਉੱਥੇ ਜਾਣਾ। ਤੁਸੀਂ ਆਪਣੇ ਘਰ ਦੀ ਛੱਤ ਤੇ ਵੀ ਜਾ ਸਕਦੇ ਜੇ ਜਾਂ ਬਾਹਰ ਗਰਾਊਂਡ ਵਿੱਚ ਵੀ ਆ ਸਕਦੇ ਜੇ। ਕਿਸੇ ਵੀ ਪੋਜੀਸ਼ਨ ਵਿੱਚ ਬੈਠ ਜਾਓ। ਕਰਨਾ ਕੀ ਆ, ਸਾਹ ਲੈਂਦੇ ਹੋਏ ਬਾਹਾਂ ਨੂੰ ਫੈਲਾਵਾਂਗੇ ਤੇ ਇੱਥੇ ਸਾਹ ਨੂੰ ਅਸੀਂ ਹੋਲਡ ਕਰਾਂਗੇ। ਮੇਰੇ ਨਾਲ ਅੱਜ ਮੇਰੇ ਦੋ ਸਾਥੀ ਵੀ ਨੇ, ਉਹ ਵੀ ਮੇਰੇ ਨਾਲ ਨਾਲ ਕਰਨਗੇ। ਉਹ ਅੱਜ ਬੈਠੇ ਆ ਦੂਜੀ ਸਾਈਡ ਤੇ। ਹੌਲੀ ਹੌਲੀ ਘੁੰਮਦੇ ਹੋਏ ਚਲੋ ਜੀ, ਸਟਾਰਟ ਕਰੋ। ਸਾਹ ਲੈਂਦੇ ਹੋਏ ਬਾਹਾਂ ਨੂੰ ਖੋਲਾਂਗੇ, ਸਾਹ ਛੱਡਦੇ ਹੋਏ ਅੱਗੇ। ਇੱਧਰ ਬੈਠੋ ਆਪਣੀ ਚਟਾਈ ਰੱਖ ਕੇ ਨਾਲ, ਕਿਉਂਕਿ ਇੱਧਰੋਂ ਵੀਡੀਓ 'ਚ ਦੇਖਣਾ ਨਹੀਂ ਤੁਸੀਂ। ਇਹ ਸਿੱਖਣ ਵੀ ਆਉਂਦੇ ਆ ਤੇ ਨਾਲ ਨਾਲ ਮੈਨੂੰ ਆਉਂਦੇ ਕਰਨਾ ਵੀ ਆਪਾਂ। ਤੇ ਹੱਥਾਂ ਨੂੰ ਅੱਗੇ ਰੱਖਾਂਗੇ, ਸਾਹ ਲੈਂਦੇ ਹੋਏ ਬਾਹਾਂ ਪਿੱਛੇ ਨੂੰ ਖੋਲਾਂਗੇ ਤੇ ਸਾਹ ਨੂੰ ਰੋਕਾਂਗੇ ਜਿੰਨਾ ਚਿਰ ਰੋਕ ਸਕਦੇ ਹਾਂ, ਦਸ ਸੈਕਿੰਡ, ਪੰਜ ਸੈਕਿੰਡ। ਛੱਡੋ ਅੱਗੇ ਨੂੰ, ਫੇਰ ਲਓ ਪਿੱਛੇ ਨੂੰ। ਸਾਡੇ ਫੇਫੜਿਆਂ 'ਚ ਵੱਧ ਆਕਸੀਜਨ ਜਾਵੇਗੀ, ਸਾਡੀ ਇਮਿਊਨਿਟੀ ਪਾਵਰ ਸਟਰੋਂਗ ਹੋਵੇਗੀ। ਹੁਣ ਕਰਾਂਗੇ ਦੂਸਰੀ ਐਕਸਰਸਾਈਜ਼। ਉਸੇ ਲਾਗੇ ਹੋ, ਥੋੜ੍ਹਾ ਜਿਹਾ ਲਾਗੇ ਹੋ, ਉਹ 'ਚ ਕੋਈ ਗੱਲ ਨਹੀਂ, ਬਹੁਤੀਆਂ ਬਾਹਾਂ ਨਹੀਂ ਖੋਲ੍ਹਣੀਆਂ ਆਪਾਂ, ਲਾਗੇ ਜੋ। ਇਹ 'ਚ ਬਾਹਾਂ ਜ਼ਿਆਦੀਆਂ ਖੋਲ੍ਹੀਦੀਆਂ ਨਾ। ਹੁਣ ਬਾਹਾਂ ਨੂੰ ਬਿਲਕੁਲ ਅੱਗੇ ਨਾਲ ਕੋਸ਼ਿਸ਼ ਕਰਾਂਗੇ ਅਰਕਾਂ ਨਾਲ ਮਿਲੀਆਂ ਉਹਨਾਂ ਦੀਆਂ। ਸਾਹ ਲੈਂਦੇ ਹੋਏ ਜਿੱਦਾਂ ਜਿਮ ਵਿੱਚ ਕਰਦੇ ਆ ਐਕਸਰਸਾਈਜ਼, ਰੁਕਣਾ, ਸਾਹ ਛੱਡਦੇ ਹੋਏ ਅੱਗੇ, ਸਾਹ ਲੈਂਦੇ ਹੋਏ, ਸਾਹ ਛੱਡਦੇ ਹੋਏ, ਸਾਹ ਲੈਂਦੇ ਹੋਏ, ਸਾਹ ਛੱਡਦੇ ਹੋਏ। ਉਸ ਵਿੱਚ ਅਸੀਂ ਬਾਹਾਂ ਨੂੰ ਇਸ ਪੋਜੀਸ਼ਨ ਵਿੱਚ ਰੱਖਾਂਗੇ, ਸਾਹ ਛੱਡਦੇ ਹੋਏ ਹੇਠਾਂ ਨੂੰ, ਸਾਹ ਲੈਂਦੇ ਹੋਏ ਉੱਪਰ। ਸਾਹ ਲਿਆ, ਸਾਹ ਛੱਡਿਆ। ਬਸ ਜਦੋਂ ਸਾਡੇ ਫੇਫੜੇ ਫੈਲਣ ਉਦੋਂ ਸਾਹ ਲੈਣਾ ਵਾ ਤੇ ਜਦੋਂ ਸੁਕੋੜਨੇ ਉਦੋਂ ਸਾਹ ਛੱਡਣਾ ਵਾ। ਉਸ ਤੋਂ ਅਗਲੀ ਐਕਸਰਸਾਈਜ਼ ਵਿੱਚ ਅਸੀਂ ਬਾਹਾਂ ਨੂੰ ਅੱਗੇ ਰੱਖਾਂਗੇ, ਸਾਹ ਲੈਂਦੇ ਹੋਏ ਪਿੱਛੇ ਨੂੰ, ਛਾਤੀ ਅੱਗੇ, ਸਾਹ ਛੱਡਦੇ ਹੋਏ ਬਾਹਾਂ ਅੱਗੇ, ਛਾਤੀ ਪਿੱਛੇ। ਤੇਜ਼ ਨਹੀਂ ਕਰਨਾ, ਹੌਲੀ ਹੌਲੀ। ਲਾਸਟ ਐਕਸਰਸਾਈਜ਼, ਉਸ ਵਿੱਚ ਗੋਡਿਆਂ ਤੇ ਹੱਥਾਂ ਨੂੰ ਰੱਖਾਂਗੇ, ਲੰਬਾ ਗਹਿਰਾ ਸਾਹ ਲਵਾਂਗੇ ਤੇ ਲੰਬਾ ਗਹਿਰਾ ਸਾਹ ਛੱਡਾਂਗੇ।
ਲਓ ਜੀ, ਇਹ ਤੁਸੀਂ ਬਿਲਕੁਲ ਸਲੋ ਸਲੋ। ਹੁਣ ਅਸੀਂ ਕਰਾਂਗੇ ਥੋੜਾ ਤੇਜ਼ ਤੇਜ਼। ਬਸ ਤੇਜ਼ ਵਿੱਚ ਇੱਕ ਹਿਸਾਬ ਦਾ ਨਹੀਂ ਰੱਖਣੀ ਆ। ਜਿਸ ਦਾ ਬੀਪੀ ਹਾਈ ਰਹਿੰਦਾ ਅਕਸਰ, ਉਹ ਇਹ ਐਕਸਰਸਾਈਜ਼ ਤੇਜ਼ ਨਾ ਕਰੇ, ਸਲੋ ਸਲੋ ਤੇ ਜ਼ਰੂਰ ਕਰਨੀ ਕਰਨੀ ਹੈ। ਤੇਜ਼ ਵਿੱਚ ਵੀ ਆਪਾਂ ਉਹੀ ਕਰਾਂਗੇ ਸਭ ਕੁਝ। ਐਸ ਨੂੰ ਘੁੰਮ ਜਾਓ, ਹੁਣ ਤੁਹਾਨੂੰ ਯਾਦ ਹੀ ਹੈ ਨਾ? ਹਾਂ, ਇੱਧਰ ਘੁੰਮ ਜਾਓ। ਫੋਰਮੈਨ ਜੀ, ਤੁਸੀਂ ਮੇਰੇ ਵੱਲ ਘੁੰਮੋ, ਠੀਕ ਆ? ਰੱਖੋ, ਸਾਹ ਲਿਆ, ਪਿੱਛੇ, ਮੇਰੇ ਨਾਲ ਨਾਲ ਕਰੋ, ਅੱਗੇ ਪਿੱਛੇ ਨਾ ਜਾਓ, ਠੀਕ ਆ? ਹੁਣ ਦੂਜੀ ਦੂਜੀ ਐਕਸਰਸਾਈਜ਼। ਇਹ ਜੇ ਸਿੱਖ ਰਹੇ ਆ, ਹੌਲੀ ਹੌਲੀ ਪਰਫੈਕਟ ਹੋ ਜਾਣਗੇ। ਤੀਜੀ, ਚੌਥੀ, ਬਾਹਨ, ਪੰਜਵੀਂ।
ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ
ਫੋਰਮੈਨ ਜੀ, ਤੁਸੀਂ ਮੋਢੇ ਇਕੱਲੇ ਲਾਉਂਦੇ, ਸਭ ਹੀ ਸਹੀ ਕਰਦਾ ਪਿਆ।
ਆਪ ਹਾਥ ਦੈ ਮੋਹਿ ਬਚਾਵਹੁ।
ਇਹਨਾਂ ਐਕਸਰਸਾਈਜ਼ ਵਿੱਚ ਤੁਸੀਂ ਹੋਰ ਵੀ ਐਡੀਸ਼ਨ ਕਰ ਸਕਦੇ ਜੇ। ਬਸ ਸਾਡੇ ਫੇਫੜੇ ਫੈਲਣੇ ਚਾਹੀਦੇ। ਜਿਵੇਂ ਹੱਥਾਂ ਨੂੰ ਇਸ ਤਰ੍ਹਾਂ ਰੱਖੋ, ਸਾਹ ਲਿਆ, ਛੱਡਿਆ, ਸਾਹ ਲਿਆ, ਛੱਡਿਆ, ਠੀਕ ਆ? ਲਓ ਜੀ, ਇਹ ਸੀ ਸਾਡੀ ਕੰਪਲੀਟ ਐਕਸਰਸਾਈਜ਼। ਇਸ ਨੂੰ ਤੁਸੀਂ ਰੋਜ਼ਾਨਾ ਘੱਟੋ ਘੱਟ ਤਿੰਨ ਤੋਂ ਚਾਰ ਮਿੰਟ ਜ਼ਰੂਰ ਕਰੋ ਤੇ ਆਪਣੇ ਆਪ ਨੂੰ ਰੱਖੋ ਸਵਸਥ, ਇਮਿਊਨਿਟੀ ਪਾਵਰ ਰੱਖੋ ਆਪਣੀ ਸਟਰੋਂਗ। ਤੇ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। ਉਦੋਂ ਤੱਕ ਲਈ ਧੰਨਵਾਦ।